ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Rajni ki ਦੁਨੀਆ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਤੁਹਾਨੂੰ ਮੂਲੀ ਦੇ ਪਰੌਂਠੇ ਬਣਾ ਕੇ ਦੱਸਾਂਗੇ। ਸਰਦੀਆਂ ਦੇ ਵਿੱਚ ਮੂਲੀ ਦੇ ਪਰੌਂਠੇ ਖਾਣਾ ਹਰ ਇੱਕ ਨੂੰ ਪਸੰਦ ਹੁੰਦਾ ਆ। ਬੱਚਿਆਂ ਤੋਂ ਲੈ ਕੇ ਵੱਡਿਆਂ ਦੇ ਫੇਵਰਟ ਹੁੰਦੇ ਨੇ ਮੂਲੀ ਦੇ ਪਰੌਂਠੇ। ਅਸੀਂ ਮੂਲੀਆਂ ਨੂੰ ਛਿੱਲ ਲਿਆ ਆ ਤੇ ਉਹਦੇ ਹਰੇ ਹਰੇ ਪੱਤੇ ਵੀ ਲਾਹ ਲਏ ਨੇ, ਜਿਹੜੇ ਅਸੀਂ ਪਰੌਂਠੇ ਵਿੱਚ ਪਾਣੇ ਨੇ। ਤੇ ਹੁਣ ਅਸੀਂ ਮੂਲੀ ਤੇ ਪੱਤਿਆਂ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਧੋ ਲਵਾਂਗੇ ਤੇ ਧੋ ਕੇ ਫੇਰ ਹੀ ਇਸ ਦਾ ਅਸੀਂ ਮੂਲੀ ਕੰਡਾ ਕਰਾਂਗੇ। ਤੁਸੀਂ ਦੋ ਦੋ ਤਿੰਨ ਤਿੰਨ ਮੂਲੀਆਂ ਕਰਕੇ ਚੰਗੀ ਤਰ੍ਹਾਂ ਹੱਥ ਨਾਲ ਮਲ ਕੇ ਧੋਣਾ ਆ ਤੇ ਪੱਤਿਆਂ ਨੂੰ ਵੀ ਪਾਣੀ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੇ। ਜਦੋਂ ਵੀ ਤੁਸੀਂ ਮੂਲੀਆਂ ਦੇ ਪਰੌਂਠੇ ਬਣਾਉਣੇ ਆ ਤੇ ਇਹਦੇ ਵਿੱਚ ਚਾਰ ਪੰਜ ਮੂਲੀਆਂ ਦੇ ਪੱਤੇ ਜ਼ਰੂਰ ਕੱਟ ਕੇ ਪਾਉਣੇ ਆ, ਕਿਉਂਕਿ ਮੂਲੀਆਂ ਦੇ ਪੱਤੇ ਪਾਉਣ ਨਾਲ ਇੱਕ ਤਾਂ ਪਰੌਂਠੇ ਬਹੁਤ ਟੇਸਟ ਬਣਦੇ ਨੇ ਤੇ ਸਿਹਤ ਲਈ ਵੀ ਬਹੁਤ ਵਧੀਆ ਹੁੰਦੇ ਨੇ। ਪੱਤੇ ਖਾਣ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਆ ਤੇ ਸਾਨੂੰ ਉਹੀ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਜੋ ਸਾਡੀ ਸਿਹਤ ਲਈ ਵਧੀਆ ਹੁੰਦੀਆਂ ਨੇ। ਮੈਂ ਜਦੋਂ ਵੀ ਮੂਲੀ ਦੇ ਪਰੌਂਠੇ ਬਣਾਉਂਦੀ ਹਾਂ ਤਾਂ ਪੱਤਿਆਂ ਨੂੰ ਜ਼ਰੂਰ ਪਾਉਂਦੀ ਹਾਂ। ਤੁਸੀਂ ਵੀ ਹਰੇ ਪੱਤਿਆਂ ਨੂੰ ਪਾ ਕੇ ਹੀ ਪਰੌਂਠੇ ਬਣਾਇਓ। ਹੁਣ ਅਸੀਂ ਮੂਲੀ ਦਾ ਮੂਲੀ ਕੰਡਾ ਕਰ ਲੈਂਦੇ ਹਾਂ। ਤੁਸੀਂ ਮੂਲੀ ਨੂੰ ਆਪਣੇ ਹਿਸਾਬ ਨਾਲ ਮੋਟਾ ਬਰੀਕ ਰਗੜ ਸਕਦੇ ਹੋ। ਮੈਂ ਮੋਟੀ ਸਾਈਡ ਤੋਂ ਹੀ ਮੂਲੀ ਨੂੰ ਰਗੜਦੀ ਪਈ ਹਾਂ। ਇਸੇ ਤਰੀਕੇ ਨਾਲ ਸਾਰੀਆਂ ਮੂਲੀਆਂ ਨੂੰ ਅਸੀਂ ਮੂਲੀ ਕੰਡਾ ਕਰ ਲੈਂਦੇ ਹਾਂ। ਮੋਟੀ ਸਾਈਡ ਤੋਂ ਕਰਨ ਨਾਲ ਮੂਲੀ ਕੰਡਾ ਬਹੁਤ ਜਲਦੀ ਹੋ ਜਾਂਦਾ ਹੈ। ਪਰੌਂਠਿਆਂ 'ਚ ਪਾਉਣ ਲਈ ਅਸੀਂ ਲਿਆ ਅਦਰਕ ਦਾ ਇੱਕ ਪੀਸ, ਨਾਲ ਹੀ ਇਸ ਨੂੰ ਵੀ ਰਗੜ ਲਾਂਗੇ। ਜਦੋਂ ਵੀ ਤੁਸੀਂ ਮੂਲੀ ਦੇ ਪਰੌਂਠੇ ਬਣਾਉਣੇ ਆ, ਅਦਰਕ ਨੂੰ ਜ਼ਰੂਰ ਪਾਉਣਾ। ਬਿਨਾਂ ਅਦਰਕ ਦੇ ਮੂਲੀ ਦੇ ਪਰੌਂਠੇ ਬਿਲਕੁਲ ਵੀ ਸਵਾਦ ਨਹੀਂ ਹੁੰਦੇ। ਅਦਰਕ ਪਾਉਣ ਨਾਲ ਮੂਲੀ ਦੇ ਪਰੌਂਠੇ ਪਚ ਜਾਂਦੇ ਨੇ ਤੇ ਇਹਦੇ ਨਾਲ ਹਾਜ਼ਮਾ ਵੀ ਬਹੁਤ ਵਧੀਆ ਰਹਿੰਦਾ ਆ। ਤੇ ਮੈਂ ਮੂਲੀ ਦੇ ਪਰੌਂਠੇ ਵਿੱਚ ਹਮੇਸ਼ਾ ਹੀ ਅਦਰਕ ਪਾਉਂਦੀ ਹਾਂ ਤੇ ਤੁਸੀਂ ਵੀ ਇਸ ਨੂੰ ਜ਼ਰੂਰ ਪਾਉਣਾ ਆ। ਨਾਲ ਹੀ ਪਾਵਾਂਗੇ ਅਸੀਂ ਚਾਰ ਪੰਜ ਹਰੀਆਂ ਮਿਰਚਾਂ। ਮੇਰੀਆਂ ਹਰੀਆਂ ਮਿਰਚਾਂ ਬਹੁਤ ਦੇਰ ਦੀਆਂ ਨੇ, ਇਸ ਕਰਕੇ ਲਾਲ ਰੰਗ ਦੀਆਂ ਹੋ ਗਈਆਂ ਨੇ, ਸੁੱਕ ਗਈ ਦੀਆਂ ਨੇ ਤੇ ਮੈਂ ਇਹਨਾਂ ਨੂੰ ਹੀ ਹੁਣ ਪਾਵਾਂਗੀ ਇਸ ਵਿੱਚ। ਤੁਸੀਂ ਆਪਣੇ ਹਿਸਾਬ ਨਾਲ ਮਿਰਚਾਂ ਨੂੰ ਵੱਧ ਘੱਟ ਪਾ ਸਕਦੇ ਹੋ, ਜਿੰਨਾ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਉਹਦੇ ਹਿਸਾਬ ਨਾਲ ਹੀ ਮਿਰਚਾਂ ਪਾਉਣੀਆਂ ਨੇ। ਤੇ ਇਹਨਾਂ ਨੂੰ ਵੀ ਨਾਲ ਹੀ ਬਰੀਕ ਬਰੀਕ ਕੱਟ ਲਵਾਂਗੇ। ਮੂਲੀਆਂ ਨੂੰ ਅਸੀਂ ਰਗੜ ਲਿਆ ਆ ਤੇ ਸਾਰਾ ਮਟੀਰੀਅਲ ਸਾਡਾ ਤਿਆਰ ਹੋ ਗਿਆ ਆ। ਮਟੀਰੀਅਲ ਦੇ ਵਿੱਚ ਅੱਧਾ ਚਮਚ ਨਮਕ ਪਾ ਕੇ ਇਹਨੂੰ ਇੱਕ ਦੋ ਮਿੰਟ ਲਈ ਛੱਡ ਦੇਵਾਂਗੇ। ਛੱਡਣ ਨਾਲ ਇਹ ਆ ਕਿ ਮੂਲੀਆਂ ਵਿੱਚੋਂ ਸਾਰਾ ਪਾਣੀ ਨਿਕਲ ਜਾਏਗਾ। ਜਦੋਂ ਮੂਲੀਆਂ ਦੇ ਵਿੱਚੋਂ ਅਸੀਂ ਸਾਰਾ ਪਾਣੀ ਕੱਢ ਲਵਾਂਗੇ ਤੇ ਫਿਰ ਸਾਡੇ ਪਰੌਂਠੇ ਕਦੇ ਨਹੀਂ ਫਟਣਗੇ। ਜੇ ਤੁਸੀਂ ਇਹਦੇ ਵਿੱਚ ਪਾਣੀ ਨਹੀਂ ਕੱਢੋਗੇ ਤਾਂ ਤੁਹਾਡੇ ਪਰੌਂਠੇ ਫਟ ਜਾਣਗੇ। ਮੂਲੀਆਂ ਨੇ ਪਾਣੀ ਛੱਡ ਦਿੱਤਾ ਆ ਤਾਂ ਹੁਣ ਹੱਥ ਨਾਲ ਚੰਗੀ ਤਰ੍ਹਾਂ ਦੱਬ ਕੇ ਇਹਨੂੰ ਨਿਚੋੜ ਲੈਂਦੇ ਹਾਂ ਤੇ ਦੂਸਰੀ ਥਾਲੀ ਵਿੱਚ ਰੱਖ ਦਿੰਦੇ ਹਾਂ। ਇਸ ਤਰੀਕੇ ਨਾਲ ਸਾਰਾ ਹੀ ਮੂਲੀਆਂ ਚੋਂ ਪਾਣੀ ਅਸੀਂ ਕੱਢ ਲੈਂਦੇ ਹਾਂ। ਜਦੋਂ ਅਸੀਂ ਪਾਣੀ ਕੱਢ ਕੇ ਪਰੌਂਠੇ ਬਣਾਵਾਂਗੇ ਤੇ ਸਾਡੇ ਪਰੌਂਠੇ ਵਧੀਆ ਬਣਦੇ ਨੇ ਤੇ ਨਾ ਹੀ ਸਾਡੇ ਪਰੌਂਠੇ ਫਟਣਗੇ। ਕਈ ਕੀ ਕਰਦੇ ਨੇ ਕਿ ਪਰੌਂਠੇ ਬਣਾਉਣ ਵੇਲੇ ਇਹਦਾ ਪਾਣੀ ਨਹੀਂ ਕੱਢਦੇ ਤਾਂ ਉਹਨਾਂ ਦੇ ਪਰੌਂਠੇ ਚਿਪਚਿਪੇ ਤੇ ਗਿੱਲੇ ਬਣਦੇ ਨੇ।
ਇਹ ਦੇਖੋ, ਮੂਲੀਆਂ ਦੇ ਵਿੱਚੋਂ ਕਿੰਨਾ ਪਾਣੀ ਨਿਕਲਿਆ ਆ। ਇਹਦੇ ਵਿੱਚ ਐਡ ਕਰਾਂਗੇ ਬੇਸਿਕ ਮਸਾਲੇ। ਅਸੀਂ ਲਈ ਹੈ ਅਜਵਾਇਣ, ਗਰਮ ਮਸਾਲਾ, ਦੇਗੀ ਮਿਰਚ ਅਤੇ ਸੁੱਕਾ ਧਨੀਆ। ਨਮਕ ਅਸੀਂ ਪਹਿਲਾਂ ਹੀ ਐਡ ਕਰ ਚੁੱਕੇ ਹਾਂ ਅਤੇ ਹੁਣ ਦੁਬਾਰਾ ਨਮਕ ਨਹੀਂ ਇਹਦੇ 'ਚ ਐਡ ਕਰਨਾ। ਥੋੜ੍ਹੀ ਜਿਹੀ ਪਾਈ ਮੈਂ ਹਿੰਗ। ਹਿੰਗ ਨਾਲ ਪੇਟ ਬਹੁਤ ਵਧੀਆ ਰਹਿੰਦਾ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਚਮਚ ਨਾਲ ਜਾਂ ਹੱਥ ਨਾਲ ਵੀ ਮਿਕਸ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਸ ਤਰੀਕੇ ਨਾਲ ਹੀ ਮਿਕਸ ਕਰਿਓ। ਮੈਂ ਇਸ ਨੂੰ ਚਮਚ ਨਾਲ ਮਿਕਸ ਕਰਾਂਗੀ। ਦੋ ਚਮਚ ਪਾਵਾਂਗੇ ਇਹਦੇ ਵਿੱਚ ਵੇਸਣ। ਵੇਸਣ ਪਾਉਣ ਨਾਲ ਇਹ ਆ, ਸਾਡੇ ਪਰੌਂਠੇ ਬਿਲਕੁਲ ਨਹੀਂ ਫਟਣਗੇ। ਜੇ ਮਾੜਾ ਮੋਟਾ ਸਾਡਾ ਪਾਣੀ ਰਹਿ ਜਾਏਗਾ ਤਾਂ ਉਹ ਵੀ ਪਾਣੀ ਵੇਸਣ ਸੋਖ ਲਏਗਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਬਣਾਉਂਦੇ ਹਾਂ ਅਸੀਂ ਪਰੌਂਠੇ। ਆਟਾ ਅਸੀਂ ਪਹਿਲੇ ਹੀ ਗੁੰਨ ਕੇ ਰੱਖ ਲਿਆ ਸੀ ਅਤੇ ਆਟੇ ਦਾ ਪੇਰਾ ਬਣਾ ਲਿਆ ਅਤੇ ਇਹਦੀ ਚੱਕਲੀ ਵਿੱਚ ਅਸੀਂ ਮੂਲੀਆਂ ਨੂੰ ਭਰ ਲਾਂਗੇ। ਮੂਲੀਆਂ ਦਾ ਜਿਹੜਾ ਮਟੀਰੀਅਲ ਬਣਾਇਆ, ਉਹ ਅਸੀਂ ਚਕਲੀ ਵਿੱਚ ਭਰ ਲਾਂਗੇ ਅਤੇ ਇਹਨੂੰ ਉੱਪਰੋਂ ਬੰਦ ਕਰ ਦਾਂਗੇ। ਹੁਣ ਅਸੀਂ ਇਸ ਦਾ ਪਰੌਂਠਾ ਵੇਲਾਂਗੇ। ਤੁਸੀਂ ਦੇਖਿਓ, ਸਾਡਾ ਪਰੌਂਠਾ ਬਿਲਕੁਲ ਵੀ ਨਹੀਂ ਫਟੇਗਾ। ਤਵਾ ਸਾਡਾ ਗਰਮ ਹੋ ਗਿਆ। ਹੁਣ ਅਸੀਂ ਪਰੌਂਠੇ ਨੂੰ ਤਵੇ ਉੱਪਰ ਪਾ ਦਾਂਗੇ। ਹੁਣ ਅਸੀਂ ਇਹਦੇ ਉੱਪਰ ਰਿਫਾਇੰਡ ਲਗਾਵਾਂਗੇ। ਸਾਈਡਾਂ 'ਤੇ ਪਹਿਲੇ ਥੋੜ੍ਹਾ ਥੋੜ੍ਹਾ ਰਿਫਾਇੰਡ ਪਾ ਦਾਂਗੇ, ਫਿਰ ਸੈਂਟਰ 'ਤੇ ਥੋੜ੍ਹਾ ਜਿਹਾ ਰਿਫਾਇੰਡ ਪਾ ਕੇ ਫਿਰ ਅਸੀਂ ਇਸ ਨੂੰ ਪਰਤਾਵਾਂਗੇ। ਹੁਣ ਅਸੀਂ ਦੂਜੀ ਸਾਈਡ 'ਤੇ ਵੀ ਰਿਫਾਇੰਡ ਲਗਾ ਦਾਂਗੇ। ਤੁਸੀਂ ਇਸ ਨੂੰ ਦੇਸੀ ਘਿਓ ਵਿੱਚ ਵੀ ਬਣਾ ਸਕਦੇ ਹੋ। ਮੈਂ ਇਸ ਨੂੰ ਰਿਫਾਇੰਡ ਨਾਲ ਬਣਾਵਾਂਗੀ, ਕਿਉਂਕਿ ਰਿਫਾਇੰਡ ਦੇ ਨਾਲ ਬਹੁਤ ਕੁਰਕਣੇ ਅਤੇ ਸਵਾਦ ਬਣਦੇ ਨੇ ਪਰੌਂਠੇ। ਮੂਲੀ ਦੇ ਪਰੌਂਠੇ ਜ਼ਿਆਦਾਤਰ ਡਬਲ ਬਣਾਏ ਜਾਂਦੇ ਨੇ, ਕਿਉਂਕਿ ਸਿੰਗਲ ਪਰੌਂਠੇ ਫਟ ਜਾਂਦੇ ਨੇ। ਅੱਜ ਮੈਂ ਇਹਨਾਂ ਨੂੰ ਸਿੰਗਲ ਹੀ ਬਣਾਇਆ ਤਾਂ ਤੁਸੀਂ ਦੇਖਿਆ ਮੇਰੇ ਪਰੌਂਠੇ ਬਿਲਕੁਲ ਨਹੀਂ ਫਟੇ। ਤੁਸੀਂ ਵੀ ਮੇਰੇ ਤਰੀਕੇ ਨਾਲ ਹੀ ਪਰੌਂਠੇ ਬਣਾਇਓ, ਤੁਹਾਡੇ ਵੀ ਪਰੌਂਠੇ ਕਦੇ ਨਹੀਂ ਫਟਣਗੇ। ਤੁਸੀਂ ਦੇਖਦੇ ਪਏ ਹੋ ਪਰੌਂਠਾ ਕਿੰਨਾ ਵਧੀਆ ਬਣਿਆ। ਇੰਝ ਲੱਗਦਾ ਪਿਆ ਜਿਵੇਂ ਆਲੂ ਦਾ ਹੀ ਪਰੌਂਠਾ ਬਣਾਉਂਦੇ ਪਏ ਹਾਂ। ਬਿਲਕੁਲ ਨਹੀਂ ਲੱਗਦਾ ਕਿ ਇਹ ਮੂਲੀ ਦਾ ਪਰੌਂਠਾ ਆ। ਤੁਸੀਂ ਵੀ ਇਸ ਪਰੌਂਠੇ ਨੂੰ ਜ਼ਰੂਰ ਬਣਾ ਕੇ ਖਾਇਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਹੁਣ ਅਸੀਂ ਪਰੌਂਠੇ ਨੂੰ ਇੱਕ ਪਲੇਟ ਵਿੱਚ ਕੱਢਾਂਗੇ ਅਤੇ ਗਰਮ ਗਰਮ ਪਰੋਸਾਂਗੇ। ਤੁਸੀਂ ਇਸ ਨੂੰ ਚਾਹ ਨਾਲ ਜਾਂ ਦਹੀਂ ਨਾਲ ਵੀ ਖਾ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਸਾਰੇ ਹੀ ਪਰੌਂਠੇ ਬਣਾ ਲਾਂਗੇ।